ਬੀਤੇ ਕੁਝ ਦਿਨ ਤੋਂ ਮਾਨਸਾ ਦੇ ਵਿੱਚ ਪਰਮਿੰਦਰ ਸਿੰਘ ਝੂਟਾ ਨਾਮ ਦਾ ਵਿਅਕਤੀ ਸੋਸ਼ਲ ਮੀਡੀਆ ਤੇ ਚਰਚਾ ਦਾ ਵਿਸ਼ਾ ਬਣਿਆ ਹੋਇਆ। ਦਰਅਸਲ ਇਸ ਵਿਅਕਤੀ ਦੇ ਵੱਲੋਂ ਆਪਣੇ ਇਲਾਕੇ ਦੇ ਵਿੱਚ ਨਸ਼ਿਆਂ ਦੇ ਵਿਰੁੱਧ ਮੁਹਿੰਮ ਚਲਾਈ ਗਈ ਸੀ ਅਤੇ ਇਸ ਮੁਹਿੰਮ ਦੇ ਵਿਰੁੱਧ ਉਸ ਦੇ ਵੱਲੋਂ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਸੀ ਅਤੇ ਕਾਰਵਾਈ ਦੇ ਤਹਿਤ ਉਸ ਦੇ ਵੱਲੋਂ ਇੱਕ ਮੈਡੀਕਲ ਸਟੋਰ ਮਾਲਕ ਦੀ ਇਸ ਕਰਕੇ ਕੁੱਟਮਾਰ ਕੀਤੀ ਗਈ ਕਿ ਉਸ ਦਾ ਕਹਿਣਾ ਸੀ ਕਿ ਇਸ ਦੇ ਵੱਲੋਂ ਨਸ਼ੇ ਵਾਲੀ ਗੋਲੀਆਂ ਦੀ ਵਿਕਰੀ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਇਸ ਵਿਅਕਤੀ ਦੇ ਵੱਲੋਂ ਉਸ ਮੈਡੀਕਲ ਸਟੋਰ ਦੀ ਕੁੱਟਮਾਰ ਕਰਨ ਤੋਂ ਬਾਅਦ ਉਸ ਦੇ ਗਲ ਦੇ ਵਿੱਚ ਜੁੱਤੀਆਂ ਦਾ ਹਾਰ ਪਾ ਕੇ ਵੀ ਉਸ ਦੀ ਬੇਇੱਜ਼ਤੀ ਕੀਤੀ ਗਈ ਸੀ, ਜਿਸ ਤੋਂ ਬਾਅਦ ਪੁਲਿਸ ਨੇ ਮਾਮਲਾ ਦਰਜ ਕਰਦੇ ਹੋਏ ਇਸ ਸ਼ਖਸ ਨੂੰ ਗ੍ਰਿਫਤਾਰ ਕੀਤਾ ਅਤੇ ਪੁਲਿਸ ਦੇ ਵੱਲੋਂ ਇਸ ਕੇਸ ਦੇ ਵਿੱਚ ਹੋਰ ਵੀ ਵੱਡੇ ਖੁਲਾਸੇ ਕੀਤੇ ਗਏ ਹਨ। ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਇਸ ਵਿਅਕਤੀ ਦਾ ਡੋਪ ਟੈਸਟ ਵੀ ਕਰਵਾਇਆ ਗਿਆ ਹੈ, ਜੋ ਕਿ ਪੋਜ਼ਿਟਿਵ ਨਿਕਲਿਆ ਹੈ। ਦੱਸਿਆ ਜਾ ਰਿਹਾ ਹੈ ਕਿ ਪਰਮਿੰਦਰ ਸਿੰਘ ਝੋਟਾ ਨਾਮ ਦੇ ਇਸ ਵਿਅਕਤੀ ਦੇ ਡੋਪ ਟੈਸਟ ਦੇ ਵਿੱਚ ਮੋਰਫਿਨ ਸਾਹਮਣੇ ਆਈ ਹੈ ਅਤੇ ਪੁਲਿਸ ਦੇ ਵੱਲੋਂ ਇਸ ਵਿਅਕਤੀ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਤੇ ਅੱਗੇ ਦੀ ਕਾਰਵਾਈ ਕੀਤੀ ਗਈ ਹੈ। ਪੁਲਿਸ ਦਾ ਇਹ ਵੀ ਕਹਿਣਾ ਹੈ ਕਿ ਇਸ ਪਰਮਿੰਦਰ ਸਿੰਘ ਝੋਟਾ ਨਾਮ ਦੇ ਵਿਅਕਤੀ ਦੇ ਖਿਲਾਫ ਪਹਿਲਾਂ ਵੀ 7 ਅਪਰਾਧਿਕ ਮਾਮਲੇ ਦਰਜ ਨੇ। ਪੁਲਿਸ ਅਧਿਕਾਰੀਆਂ ਦਾ ਹੋਰ ਕੀ ਕਹਿਣਾ, ਆਓ ਸੁਣਦੇ ਹਾਂ।
ਸਰ, ਮਾਨਸਾ ਪਰਮਿੰਦਰ ਝੋਟੇ ਵਾਲੇ ਮਾਮਲੇ ਨੂੰ ਲੈ ਕੇ ਪੁਲਿਸ ਨਿਸ਼ਾਨੇ ਤੇ ਕਿਤੇ ਨਾ ਕਿਤੇ ਲੋਕਾਂ ਦੇ, ਲੋਕ ਕਹਿ ਰਹੇ ਕਿ ਪੁਲਿਸ ਉਸ ਨੂੰ ਕਿਉਂ ਫੜ ਰਹੀ ਹੈ। ਕੀ ਕਹਾਣੀ ਕੀ ਹੈ ਸਰ ਪੂਰੀ? ਕੀ ਮਾਮਲਾ ਉਸ ਦੇ ਖਿਲਾਫ ਦਰਜ ਹੋਇਆ ਹੈ ਔਰ ਕੀ ਕੀਤਾ ਸੀ ਉਹਨੇ?
ਇਹਦੇ 'ਚ ਇਸ ਤਰ੍ਹਾਂ ਹੈ ਜੀ ਕਿ ਉਹ ਪੰਜ ਸੱਤ ਬੰਦੇ ਲੈ ਕੇ ਕਿਸੇ ਕੈਮਿਸਟ ਦੀ ਸ਼ਾਪ 'ਤੇ ਗਿਆ। ਉੱਥੇ ਜਾ ਕੇ ਉਹਨੇ ਜਿਹੜਾ ਉਹ ਬੰਦਾ ਆ, ਉਹਨੂੰ ਬਾਹਰ ਕੱਢ ਕੇ ਉਹਦਾ ਮੂੰਹ ਕਾਲਾ ਕੀਤਾ, ਉਹਦੇ ਜੁੱਤੀਆਂ ਦਾ ਹਾਰ ਪਾਇਆ ਔਰ ਉਹਨੂੰ ਬਾਜ਼ਾਰ ਦੇ ਵਿੱਚ ਘੁਮਾਇਆ। ਜਦੋਂ ਪੁਲਿਸ ਨੇ ਉਹਨੂੰ ਐਗਜ਼ਾਮਿਨ ਕੀਤਾ ਤਾਂ ਉਹਦੇ ਕੋਲ ਕੋਈ ਡਰੱਗ ਮਿਲੀ ਨਹੀਂ। ਇੱਕ ਸਿਗਨੇਚਰ ਕੈਪਸੂਲ ਹੁੰਦੇ ਆ, ਉਹ ਵੇਚ ਰਿਹਾ ਸੀ, which was not allowed under section 188 notified by the DC। ਉਹਦੇ 'ਚ ਅਸੀਂ ਉਹ ਜਿਹੜਾ ਸੀਗਾ ਦੁਕਾਨਦਾਰ, ਉਹਨੂੰ ਬੁੱਕ ਕਰ ਦਿੱਤਾ ਔਰ ਜਿਹੜੀਆਂ ਸੈਕਸ਼ਨ ਜਿਹਦੇ ਤੇ ਲੱਗਦੀਆਂ ਸੀਗੀਆਂ, ਉਹਦੇ ਤੇ ਲਗਾ ਦਿੱਤੀਆਂ, ਕਿਉਂਕਿ ਕਿਸੇ ਦੇ ਹਿਊਮਨ ਰਾਈਟ ਨੂੰ ਇਨਫਰਿੰਜ ਨਹੀਂ ਨਾ ਕਰ ਸਕਦਾ। ਇਹ ਜਿਹੜਾ ਵੀ ਬੰਦਾ ਹੈ ਪਰਮਿੰਦਰ ਝੋਟਾ, he has no authority. ਇਹ ਕੋਈ ਆਪਣੇ ਆਪ ਚ ਲਾਅ ਥੋੜ੍ਹਾ ਹੈ, ਕਿਸੇ ਵੀ ਜਗ੍ਹਾ ਜਾ ਕੇ ਕਿਸੇ ਵੀ ਬੰਦੇ ਨੂੰ ਬਾਹਰ ਕੱਢ ਕੇ, ਕਿਸੇ ਦੇ ਫਾਦਰ ਨੂੰ, ਭੈਣ ਨੂੰ, ਭਰਾ ਨੂੰ ਤੇ ਬਾਹਰ ਕੱਢ ਕੇ, ਮੂੰਹ ਕਾਲਾ ਕਰਕੇ ਔਰ ਜੁੱਤੀਆਂ ਦਾ ਹਾਰ ਪਾ ਕੇ ਬਾਜ਼ਾਰ ਵਿੱਚ ਉਹਨੂੰ ਘੁਮਾਉਣਾ ਸ਼ੁਰੂ ਕਰ ਦੇਵੇ। This is not law and order. ਤੋ ਇਹਦੇ ਲਈ ਜਿਹੜੀ ਨਾਰਕੋਟਿਕਸ ਹੈ, ਇਹਨੂੰ ਫੜਨ ਲਈ ਸਾਡੇ ਕੋਲ Punjab ਸਟੇਟ ਦੇ ਵਿੱਚ ਐਸਟੀਐਫ ਹੈ, ਨਾਰਕੋਟਿਕ ਕੰਟਰੋਲ ਬਿਊਰੋ ਹੈ, Punjab ਪੁਲਿਸ ਹੈ। ਸਾਡੀਆਂ ਜਿਹੜੀਆਂ ਲਾਈਨਸ ਹੈ, ਉਹ 24/7 ਓਪਨ ਨੇ। 112 ਨੰਬਰ ਤੇ ਕਾਲ ਕਰੋ, ਲੋਕਲ ਐਸਐਚਓ ਨੂੰ ਕਾਲ ਕਰੋ, ਡੀਐਸਪੀ ਨੂੰ ਕਾਲ ਕਰੋ, ਐਸਐਸਪੀ ਨੂੰ ਕਾਲ ਕਰੋ, ਮੈਨੂੰ ਕਾਲ ਕਰੋ। We are sitting for this thing only. ਤੋ ਇਹ ਜਿਹੜਾ ਕਾਨੂੰਨ ਨੂੰ ਹੱਥ 'ਚ ਲੈਣਾ ਹੈ, this is totally wrong. ਤੋ ਇਸ ਕਰਕੇ ਨੈਚੁਰਲੀ ਜੋ ਅਫੈਂਸ ਬਣਦਾ ਸੀਗਾ, ਵਿਦਆਊਟ ਐਨੀ ਪ੍ਰੈਜੁਡਿਸ ਅਸੀਂ ਉੱਤੇ ਐਫਆਈਆਰ ਦਰਜ ਕੀਤੀ ਹੈ ਔਰ ਅਰੈਸਟ ਕੀਤਾ ਉਸ ਬੰਦੇ ਨੂੰ। ਅਗਰ ਕਿਸੇ ਨੂੰ ਕੋਈ ਐਂਬੀਗੁਇਟੀ ਇਹਦੇ ਬਾਰੇ, ਸਾਡੇ ਨਾਲ ਗੱਲ ਕਰ ਸਕਦਾ ਹੈ। ਇਹ ਜਿਹੜਾ ਮੀਡੀਆ 'ਚ ਆ ਰਿਹਾ, this is only 50% of the story. 50% ਜਿਹੜਾ ਸੱਚ ਹੈ, ਉਹ ਸਾਡੇ ਕੋਲੋਂ ਪੁੱਛੋ। ਮੈਂ ਹੁਣੇ ਤੁਹਾਨੂੰ ਸਪਲਾਈ ਕਰਕੇ ਹਟਿਆ ਵੀਡੀਓਗ੍ਰਾਫੀ, ਜਿਹਦੇ ਵਿੱਚ ਉਹ ਕਾਨੂੰਨ ਦੀ ਉਲੰਘਣਾ ਕਰ ਰਿਹਾ ਔਰ ਜਿਸ ਤਰ੍ਹਾਂ ਉਸ ਬੰਦੇ ਨੇ ਉਹ ਜਿਹੜਾ ਹੈਗਾ ਉਹ ਦੁਕਾਨਦਾਰ ਹੈ, ਉਹਨਾਂ ਬਦਤਮੀਜ਼ੀ ਕੀਤੀ ਹੈ। ਕੀ ਜਿਹੜਾ ਉਹ ਦੁਕਾਨਦਾਰ, ਉਹਦੇ ਹਿਊਮਨ ਰਾਈਟਸ ਨਹੀਂ ਹੈ? ਕੀ ਇਹ ਝੋਟਾ ਕਾਨੂੰਨ ਤੋਂ ਉੱਤੇ ਹੈ ਕਿ ਜਾ ਕੇ ਜਿਹਦੇ ਮਰਜ਼ੀ ਗਲ ਦੇ ਵਿੱਚ ਹੱਥ ਪਾ ਲਵੇ ਔਰ ਜਿਹਨੂੰ ਮਰਜ਼ੀ ਕੱਢ ਕੇ ਬੇਇੱਜ਼ਤੀ ਕਰ ਦੇਵੇ?
ਔਰ ਇਹਨੂੰ ਹਥਿਆਰ ਕਿਹਨੇ ਦਿੱਤਾ ਹੈਗਾ? ਅਸੀਂ ਇਸ ਤਰ੍ਹਾਂ ਦਾ ਲਾਅ ਐਂਡ ਆਰਡਰ ਥੋੜ੍ਹਾ ਚਾਹੁੰਦੇ ਹਾਂ Punjab ਦੇ ਵਿੱਚ। ਇਹ ਕੋਈ NGO ਹੈ ਜਾਂ ਕੋਈ ਹੋਰ ਵੀ ਕੋਈ ਆਰਗੇਨਾਈਜੇਸ਼ਨ ਹੈਗੀ ਆ ਜਿਹੜੀ ਰੋਕਣਾ ਚਾਹੁੰਦੀ ਹੈ ਡਰੱਗਸ ਨੂੰ, welcome, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਰਲ ਕੇ ਕੰਮ ਕਰਦੇ ਹਾਂ। ਮੈਂ ਤੁਹਾਨੂੰ ਜਿਹੜਾ ਚਾਰਟ ਦਿੱਤਾ, ਇਹਦੇ ਵਿੱਚ ਆਹ ਦੇਖੋ ਜਰਾ, this is the recovery of the drugs by the Bathinda range ਕੱਲ੍ਹ ਤੱਕ ਜਿਹੜੀ ਅਸੀਂ ਕੀਤੀ ਹੈ 1 ਜਨਵਰੀ ਤੋਂ ਲੈ ਕੇ। ਕੀ ਇਹ ਰਿਕਵਰੀਆਂ Punjab ਪੁਲਿਸ ਨੇ ਨਹੀਂ ਕੀਤੀਆਂ ਜਾਂ ਝੋਟੇ ਨੇ ਕੀਤੀਆਂ ਨੇ? ਸੋ ਇਸ ਕਰਕੇ ਇਹ ਕਹਿਣਾ ਕਿ Punjab ਪੁਲਿਸ ਜਿਹੜੀ ਆ ਉਹ ਡਰੱਗਸ ਨਹੀਂ ਫੜ ਰਹੀ, ਤੇ ਹੋਰ ਕੌਣ ਫੜ ਰਿਹਾ ਜੇ Punjab ਪੁਲਿਸ ਨਹੀਂ ਫੜ ਰਹੀ? ਤੇ ਇਹ ਜਿੰਨੀ ਸਾਡੀ ਰਿਕਵਰੀ।
ਸਰ, ਬੈਕਗ੍ਰਾਉਂਡ ਕੀ ਰਹੀ ਹੈ ਇਹਦੀ? ਕਹਿੰਦੇ ਬੈਕਗ੍ਰਾਉਂਡ ਤੇ FIRs ਕਾਫੀ ਨੇ ਇਹਦੇ ਖਿਲਾਫ।
ਇਹ ਬੈਕਗ੍ਰਾਉਂਡ ਦੇਖੋ ਜੀ ਇਹਦੀ, ਇਹਦੇ ਕੋਲ ਇਸ ਵੇਲੇ ਇਹਦੇ ਅਗੇਂਸਟ ਆ ਸੱਤਵੀਂ FIR ਹੈ 2009 ਤੋਂ ਲੈ ਕੇ ਹੁਣ ਤੱਕ। He is a criminal character. ਇਹ ਸਾਰੀ ਡਿਟੇਲ ਮੈਂ ਤੁਹਾਨੂੰ ਸਪਲਾਈ ਕਰ ਚੁੱਕਾ ਔਰ ਮੈਂ ਤੁਹਾਨੂੰ ਵੀਡੀਓਗ੍ਰਾਫੀ ਸਪਲਾਈ ਕਰ ਚੁੱਕਾ। ਜਦੋਂ ਵੀ ਕੋਈ ਵਰਸ਼ਨ ਲੈਣਾ ਹੋਵੇ, ਸਾਡਾ ਵਰਸ਼ਨ ਨਾਲ ਕੋਟ ਕਰੋ ਔਰ ਨਾਲ ਉਹਦੇ ਵੀਡੀਓਗ੍ਰਾਫੀ ਵੀ ਦਿਖਾਓ ਕੀ ਹੈ, ਨਾਲ ਆ ਚਾਰਟ ਵੀ ਦਿਖਾਓ ਇਹਦੇ ਕੀ ਐਕਟੀਵਿਟੀਜ਼ ਹੈਗੀਆਂ ਇਸ ਬੰਦੇ ਦੀਆਂ, ਔਰ ਨਾਲ ਸਾਡੀ ਰਿਕਵਰੀ ਵੀ ਦਿਖਾਓ ਕਿ ਅਸੀਂ ਰਿਕਵਰੀ ਕਿੰਨੀ ਕੀਤੀ ਆ 1 ਜਨਵਰੀ ਤੋਂ ਲੈ ਕੇ ਹੁਣ ਤੱਕ ਦੀ, ਤਾਂ ਕਿ ਜਿੰਨੇ ਵੀ ਲੋਕ ਹੈ ਉਹਨਾਂ ਸਾਰਿਆਂ ਨੂੰ ਪਤਾ ਲੱਗੇ ਕੌਣ ਗਲਤ ਹੈ, ਕੌਣ ਸਹੀ ਹੈ, ਉਹ ਆਪਣਾ ਬੈਲੈਂਸ ਓਪੀਨੀਅਨ ਫਾਰਮ ਕਰ ਸਕਣ, ਕਮਿਊਨਿਟੀ ਨੂੰ ਪਤਾ ਲੱਗ ਸਕੇ ਕਿ ਇਹੋ ਜਿਹੇ ਬੰਦਿਆਂ ਨੂੰ ਅਸੀਂ ਡਿਸਕਰੇਜ ਕਰਨਾ ਆ, ਅਸੀਂ ਕਾਨੂੰਨ ਦਾ ਸਾਥ ਦੇਣਾ ਆ, ਅਸੀਂ ਇੱਕ ਚੰਗਾ ਵਧੀਆ ਕਾਨੂੰਨ ਵਾਲਾ Punjab ਚਾਹੁੰਦੇ ਹਾਂ, ਨਾ ਕਿ ਇੱਥੇ ਜਿਹੜਾ ਮਰਜ਼ੀ ਉੱਠ ਕੇ ਕਿਸੇ ਦੇ ਵੀ ਗਲ 'ਚ ਹੱਥ ਪਾ ਲਵੇ, ਕਿਸੇ ਦੇ ਗਲ ਦੇ ਵਿੱਚ ਜਾ ਕੇ ਜੁੱਤੀਆਂ ਦਾ ਹਾਰ ਪਾ ਦੇ।
ਪਰ ਸਰ, ਉਹ ਕਲੇਮ ਕਰ ਰਿਹਾ ਆਪਣੀ ਵੀਡੀਓ ਦੇ ਵਿੱਚ ਕਿ ਅਸੀਂ ਬਾਰ-ਬਾਰ ਪੁਲਿਸ ਨੂੰ ਇੰਟੀਮੇਸ਼ਨ ਦਿੱਤੀ ਹੈ ਵੀ ਇੱਥੇ ਡਰੱਗਸ ਵਿਕਦਾ ਹੈ, ਨਸ਼ਾ ਵਿਕਦਾ ਹੈ, ਚਿੱਟੇ ਦੀ ਗੱਲ ਬਾਰ-ਬਾਰ ਕਰਦਾ ਉਹ ਔਰ ਮੈਡੀਕਲ ਨਸ਼ਿਆਂ ਦੀ ਗੱਲਬਾਤ ਕਰਦਾ। ਕਹਿੰਦਾ ਸੁਣਵਾਈ ਨਹੀਂ ਹੋ ਰਹੀ, ਤਾਂ ਕਰਕੇ ਮੈਨੂੰ ਖੁਦ ਜਾਣਾ ਪਿਆ ਉੱਥੇ।
ਨਹੀਂ, ਜੇਕਰ ਸੁਣਵਾਈ ਨਹੀਂ ਹੋ ਰਹੀ ਤਾਂ ਆਹ ਰਿਕਵਰੀ ਕਿੱਥੋਂ ਹੋ ਗਈ ਹੈ?
ਹਾਂ।
ਤੁਹਾਡੇ ਸਾਹਮਣੇ ਮੈਂ ਫਿਗਰ ਦੇ ਰਿਹਾ ਤੁਹਾਨੂੰ, ਔਰ FIRਾਂ ਕਿੰਨੀਆਂ ਨੇ, ਬੰਦੇ ਕਿੰਨੇ ਅਰੈਸਟ ਕੀਤੇ ਆ। Punjab ਦਾ ਤੁਸੀਂ ਸਿਰਫ ਡਾਟਾ ਇੱਕ ਵਾਰ ਐਨਾਲਾਈਜ਼ ਕਰਕੇ ਦੇਖ ਲਓ, ਇਹ Punjab ਪੁਲਿਸ ਨੇ ਰਿਕਵਰ ਕੀਤਾ, STF ਨੇ ਰਿਕਵਰ ਕੀਤਾ ਜਾਂ ਕਿਸੇ ਹੋਰ ਏਜੰਸੀ ਨੇ ਰਿਕਵਰ ਕੀਤਾ? ਤਾਂ ਫੈਕਟ ਬੋਲਦੇ ਨੇ ਕਿ we are very serious on the drug. ਅੱਛਾ, ਹੋਰ ਅੱਗੇ ਦੇਖੋ ਤੁਸੀਂ, Punjab ਪੁਲਿਸ ਦੇ ਵਿੱਚੋਂ ਹੀ ਕਿੱਡੇ ਕਿੱਡੇ ਸੀਨੀਅਰ ਅਫਸਰ ਡਿਸਮਿਸ ਕਰਦੇ ਸਰਕਾਰ ਨੇ, ਜਿਨ੍ਹਾਂ ਤੇ ਥੋੜ੍ਹਾ ਜਿਹਾ ਵੀ ਸ਼ੱਕ ਸੀਗਾ ਕਿ ਡਰੱਗ ਨਾਲ ਡੀਲ ਕਰਦੇ ਜਾਂ ਨਹੀਂ। ਤੁਸੀਂ ਇਹ ਵੀ ਫਿਗਰ ਲੈ ਸਕਦੇ ਹੋ, ਇਹਦੇ 'ਚ ਕੋਈ ਪ੍ਰੋਬਲਮ ਨਹੀਂ ਹੈਗੀ। So we are very very serious and the government is also very serious on the drug issue. ਪਰ ਇਸ ਤਰ੍ਹਾਂ ਇਹ ਥੋੜ੍ਹਾ ਕੋਈ ਚਾਰ ਬੰਦੇ ਇਕੱਠੇ ਹੋ ਕੇ ਤੇ ਮਾਰਕੀਟ ਜਾ ਕੇ ਲੋਕਾਂ ਦੀ ਬਦਤਮੀਜ਼ੀ ਕਰਨ, ਲੋਕਾਂ ਦੇ ਭੈਣ ਭਰਾਵਾਂ। ਹੁਣ ਤੁਸੀਂ ਦੇਖੋ ਉਸ ਬੰਦੇ ਦਾ ਕੀ ਸਟੇਟਸ ਹੋਏਗਾ, ਉਹ ਆਪਣੀ ਫੈਮਿਲੀ ਨੂੰ ਕੀ ਮੂੰਹ ਦਿਖਾਏਗਾ ਜਿਹਨੂੰ ਦੁਕਾਨ ਚੋਂ ਕੱਢ ਕੇ, ਮੂੰਹ ਕਾਲਾ ਕਰਕੇ, ਗਲ ਦੇ ਵਿੱਚ ਜੁੱਤੀਆਂ ਦਾ ਹਾਰ ਪਾ ਕੇ ਸਾਰੇ ਸ਼ਹਿਰ 'ਚ ਘੁਮਾਤਾ। ਇਹੋ ਜਿਹੀ ਚੀਜ਼ ਅਗਰ ਪਰਮਿੰਦਰ ਝੋਟੇ ਦੇ ਫਾਦਰ ਨਾਲ ਹੋਈ ਹੋਵੇ ਜਾਂ ਬ੍ਰਦਰ ਨਾਲ ਹੋਈ ਹੋਵੇ, ਕੀ ਇਹ ਚੰਗੀ ਗੱਲ ਹੋਏਗੀ? ਕੀ ਆਪਾਂ ਇਸ ਚੀਜ਼ ਨੂੰ ਐਪਰੀਸ਼ੀਏਟ ਕਰਾਂਗੇ?
ਪਰ ਸਰ, ਇਹ ਨੌਬਤ ਹੀ ਕਿਉਂ ਆਈ? ਕਿਉਂਕਿ ਦੇਖੋ, ਕਿੰਨੀ ਦੇਰ ਤੋਂ ਉਹ ਉੱਥੇ ਕੰਮ ਕਰ ਰਿਹਾ ਜੀ ਇਸ ਚੀਜ਼ ਨੂੰ ਲੈ ਕੇ, ਪਰ ਉਹਦੇ 'ਤੇ ਜਿਹੜੀਆਂ FIRਆਂ ਵੀ ਦਰਜ ਹੋਈਆਂ ਤੁਸੀਂ ਕਹਿੰਦੇ ਹੋ, ਲੇਕਿਨ ਉਹ ਫਿਰ ਵੀ ਇੰਨੇ ਲੰਮੇ ਸਮੇਂ ਤੋਂ ਜਿਹੜਾ ਉਸ ਏਰੀਏ ਦੇ ਵਿੱਚ ਕੰਮ ਕਰੀ ਜਾਂਦਾ। ਲੇਕਿਨ ਉਸ ਤੋਂ ਬਾਅਦ ਇੱਕ ਡਰ ਜਿਹੜਾ ਸਹਿਮ ਹੈ, ਉਹ ਲੋਕਾਂ ਦੇ ਵਿੱਚ ਜ਼ਰੂਰ ਹੋਇਆ ਸੀਗਾ ਕਿ ਨਸ਼ੇ ਵਾਲੇ ਜਿਹੜੇ ਨੇ ਨਸ਼ਾ ਵੇਚਣੋਂ ਹਟ ਗਏ। ਕਿਤੇ ਨਾ ਕਿਤੇ ਬਹੁਤ ਵੱਡਾ ਫਰਕ ਪਿਆ ਸੀਗਾ, ਲੇਕਿਨ ਹੋ ਸਕਦਾ ਕਿ ਪੁਲਿਸ ਆਪਦੇ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕੰਮ ਕਰਦੀ ਸੀਗੀ, ਇਸ ਕਰਕੇ ਟਾਈਮ ਲੱਗ।
ਨਹੀਂ, he has no business, actually he has no business. ਇਹ ਸਿੱਧਾ ਜਾ ਕੇ ਇੰਟਰੈਕਟ ਹੀ ਨਹੀਂ ਕਰ ਸਕਦਾ। ਇਹ ਇੱਦਾਂ ਕਿੱਦਾਂ ਅਖਤਿਆਰ ਦੇ ਦਈਏ ਕਿਸੇ ਆਦਮੀ ਨੂੰ ਕਿ ਜਾ ਕੇ ਜਿਹਨੂੰ ਮਰਜ਼ੀ ਫੜ ਲਵੇ, ਜਿਹਦੀ ਮਰਜ਼ੀ ਧੌਣ ਫੜ ਲਵੇ? ਪੁਲਿਸ ਨੂੰ ਇਨਫੋਰਮ ਕਰੋ, ਪੁਲਿਸ ਨੂੰ ਨਾਲ ਲਓ। ਹਾਲੇ ਵੀ we are open to this. ਜਿੱਥੇ ਵੀ ਕਿਤੇ ਇਨਫੋਰਮੇਸ਼ਨ ਮਿਲਦੀ ਹੈ, ਉਹ ਸਾਡੇ ਚੈਨਲ ਨਾਲ ਸਾਨੂੰ ਦੱਸੋ, STF ਨੂੰ ਦੱਸੋ, NCB ਨੂੰ ਦੱਸੋ। ਕਮਿਊਨਿਟੀ ਨਾਲ ਅਸੀਂ ਰਲ ਕੇ ਕੰਮ ਕਰਦੇ ਹਾਂ। ਕੋਈ ਇਹ ਸਾਡਾ ਇਕੱਲੇ ਦੀ ਪ੍ਰੋਬਲਮ ਨਹੀਂ ਹੈ, ਸਾਡੀ ਕੋਈ Punjab ਪੁਲਿਸ ਦੀ ਪ੍ਰੋਬਲਮ ਨਹੀਂ, ਸਾਰੇ Punjab ਦੀ ਪ੍ਰੋਬਲਮ ਹੈ। ਆਪਾਂ ਸਾਰੇ ਰਲ ਕੇ ਕੰਮ ਕਰੀਏ ਔਰ we are free to take any information from anybody. Cooperation ਕਿਸੇ ਨੇ ਵੀ ਕਰਨੀ ਹੈ, welcome, ਪਰ ਇੱਦਾਂ ਥੋੜ੍ਹਾ ਤੁਸੀਂ ਇਕੱਲੇ ਜਾ ਕੇ ਇਹ ਜਿਹਾ ਕੰਮ ਕਰ ਸਕਦੇ ਹੋ। This cannot be allowed.
ਪਰ ਸਰ, ਲੋਕ ਬਾਰ-ਬਾਰ ਪੁਲਿਸ ਨੂੰ ਕਟਹਿਰੇ 'ਚ ਖੜਾ ਕਰ ਰਹੇ ਆ। ਸੋਸ਼ਲ ਮੀਡੀਆ ਤੇ ਮੈਂ ਕਮੈਂਟ ਪੜ੍ਹ ਰਿਹਾ ਸੀਗਾ, ਉਹ ਕਹਿ ਰਹੇ ਕਿ ਪੁਲਿਸ ਦੇ SHO ਦੇ ਕਦੇ ਸਵਾਲ ਖੜੇ ਕਰਦੇ ਨੇ, ਕਦੇ SSP ਸਵਾਲ ਖੜੇ ਕਰਦੇ ਨੇ ਕਿ ਪੁਲਿਸ ਆਪ ਨਾਕਾਮ ਹੈ, ਸਾਨੂੰ ਕੰਮ ਨਹੀਂ ਕਰਨ ਦਿੰਦੀ।
ਨਹੀਂ, ਇਸ ਤਰ੍ਹਾਂ ਨਹੀਂ ਹੈ, ਇਸ ਤਰ੍ਹਾਂ ਨਹੀਂ ਹੈ।
ਲੋਕਾਂ ਦੀ ਸੋਚ ਨੂੰ ਕਿਵੇਂ ਦੇਖਦੇ ਹੋ?
ਮੈਂ ਤੁਹਾਨੂੰ ਦੱਸਦਾ, that is a 50% of the story. ਤੁਸੀਂ ਇੱਕ ਸਾਈਡ ਸੁਣੀ, ਦੂਸਰੀ ਸਾਈਡ ਸੁਣੀ ਨਹੀਂ। ਹੁਣ ਤੁਸੀਂ ਇਹ ਜਦੋਂ ਵੀਡੀਓ ਲਾਉਂਗੇ ਟੀਵੀ ਦੇ ਉੱਤੇ ਔਰ ਇਹ ਵਰਸ਼ਨ ਲਗਾਉਂਗੇ, ਆਹ ਰਿਕਵਰੀ ਲਗਾਉਂਗੇ, ਹੁਣ ਤੁਸੀਂ ਕਿੱਦਾਂ ਕਹਿ ਸਕਦੇ ਹੋ ਪੁਲਿਸ ਨਾਕਾਮ ਹੈ?
ਹਾਂ
ਸਾਡਾ ਡਾਟਾ ਬੋਲਦਾ, ਅਸੀਂ ਨਹੀਂ ਬੋਲਦੇ। ਪਰ ਇਸ ਤਰ੍ਹਾਂ ਆ, ਇਕੱਲਾ ਪਰਮਿੰਦਰ ਦੀਆਂ ਉਹਦੀ ਸਟੇਟਮੈਂਟ ਜਾਂ ਉਹਦੇ ਕੋਈ ਕੋਹੋਰਟਸ ਹੈਗੇ ਆ, ਉਹਦੇ ਨਾਲ ਦੇ 5, 7, 10 ਬੰਦੇ, 10 15 ਗੁੰਡੇ ਹੋਣਗੇ, ਉਹ ਨਾਲ ਤੁਰੇ ਫਿਰਦੇ ਹੋਣਗੇ, ਉਹਨਾਂ ਦੀਆਂ ਸਟੇਟਮੈਂਟਾਂ ਮੀਡੀਆ ਦੇ ਵਿੱਚ ਲਾਈ ਜਾਓਗੇ, ਉਹ ਨੈਚੁਰਲੀ ਲੋਕਾਂ ਦੀ ਸਾਈਕੋਲੋਜੀ ਉਹੋ ਜਿਹਾ ਐਸਾ ਹੋ ਸਕਦੀ ਹੈ। ਇਹਨੂੰ ਬੈਲੈਂਸ ਕਰਨ ਲਈ, that is why I am quoting all this, ਤਾਂ ਹੀ ਮੈਂ ਤੁਹਾਨੂੰ ਬਰੀਫ ਕਰ ਰਿਹਾ ਕਿ ਆਹ ਡਾਟਾ ਲਓ, ਆਹ ਸਾਡੀ ਕਾਰਗੁਜ਼ਾਰੀ ਲਓ ਔਰ ਆਹ ਇਹਦਾ ਪਾਸਟ ਰਿਕਾਰਡ ਲਓ ਤੇ ਇਹਨੂੰ ਕੰਪੇਅਰ ਕਰੋ। Let the people think about this thing, ਕੌਣ ਸਹੀ ਹੈ, ਕੌਣ ਗਲਤ ਹੈ। ਮੈਂ ਕੋਈ ਜੱਜਮੈਂਟ ਨਹੀਂ ਦੇ ਰਿਹਾ, ਮੈਂ ਲੋਕਾਂ ਤੇ ਛੱਡਦਾ ਕਿ ਤੁਸੀਂ ਇਸ ਡਾਟੇ ਨੂੰ, ਵੀਡੀਓ ਨੂੰ, ਸਾਰੀ ਨੂੰ ਐਨਾਲਾਈਜ਼ ਕਰੋ ਔਰ ਆਪਣਾ ਓਪੀਨੀਅਨ ਫਾਰਮ ਕਰੋ ਕਿ ਪੁਲਿਸ ਸਹੀ ਹੈ ਕਿ ਪਰਵਿੰਦਰ ਝੋਟਾ ਸਹੀ ਹੈ।
ਹਾਂ ਹਾਂ ਠੀਕ ਹੈ।
Bureau report, SMZ news.